ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਵੇਖ ਰਹੇ ਹੋ ਤੁਸੀਂ ਅਬੋਹਰ ਦੇ ਸਦਰ ਥਾਣੇ ਦੀਆਂ। ਇੱਕ ਆਟੋ ਭਰਿਆ ਹੋਇਆ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ। ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ, ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਤੁਸੀਂ ਦੇਖ ਰਹੇ ਹੋ ਲੱਕੜਾਂ ਦਾ ਹੈਗਾ। ਇਹ ਲੱਕੜਾਂ ਚੋਰੀਆਂ ਕੀਤੀਆਂ ਜਾ ਰਹੀਆਂ ਸੀ ਨਹਿਰ ਦੇ ਕੰਢਿਓਂ। ਰੋਹੜਿਆਂ ਵਾਲੀ ਤੋਂ ਲੈ ਕੇ ਢਾਣੀ ਕੜਾਕਾ ਸਿੰਘ ਦੇ ਰਸਤੇ ਦੇ ਵਿੱਚ ਇੱਕ ਨਹਿਰ ਪੈਂਦੀ ਹੈ। ਨਹਿਰ ਦੇ ਉੱਪਰ ਇਹ ਲੱਕੜਾਂ ਰਾਤ ਨੂੰ ਚੋਰੀ ਕੀਤੀਆਂ ਜਾ ਰਹੀਆਂ ਸੀ, ਵੱਢੀਆਂ ਜਾ ਰਹੀਆਂ ਸੀ ਤੇ ਪੁਲਿਸ ਨੇ ਕੁਝ ਲੋਕਾਂ ਨੂੰ ਵੀ ਗ੍ਰਿਫਤਾਰ ਕੀਤਾ ਤੇ ਉਹਨਾਂ ਖਿਲਾਫ ਕੇਸ ਦਰਜ ਕਰ ਲਿਆ। ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ ਤੇ ਪੁੱਛਿਆ ਜਾਏਗਾ ਕਿ ਉਹਨਾਂ ਨੇ ਕਿੰਨੇ ਕੁ ਵਾਰਦਾਤਾਂ ਨੂੰ ਇਸ ਤਰ੍ਹਾਂ ਅੰਜਾਮ ਦਿੱਤਾ, ਕਿੰਨੀਆਂ ਕੁ ਲੱਕੜਾਂ ਉਹਨਾਂ ਨੇ ਕੱਟੀਆਂ, ਕਿੰਨੇ ਕੁ ਦਰਖਤ ਉਹਨਾਂ ਨੇ ਕੱਟੇ ਆ। ਆਪਾਂ ਗੱਲਬਾਤ ਕਰਦੇ ਹਾਂ ਸਦਰ ਥਾਣਾ ਦੇ ਮੁਖੀ ਇੰਸਪੈਕਟਰ ਸੁਨੀਲ ਕੁਮਾਰ ਜੀ ਨਾਲ। ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਉਂਦੇ ਹੋਏ ਚੋਰਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਸਦਰ ਥਾਣਾ ਦੇ ਮੁਖੀ ਇੰਸਪੈਕਟਰ ਸੁਨੀਲ ਕੁਮਾਰ ਜੀ ਮੌਜੂਦ ਨੇ, ਆਪਣੇ ਨਾਲ ਗੱਲਬਾਤ ਕਰਾਂਗੇ ਵੀ ਕੀ ਪਰਚਾ ਦਰਜ ਕੀਤਾ ਗਿਆ, ਕਿੰਨੇ ਲੋਕਾਂ ਨੂੰ ਕਾਬੂ ਕੀਤਾ ਗਿਆ। ਜੀ ਸਰ।
ਜੈਨ ਜੀ, ਇਹ ਦੋ ਜਣੇ ਹੈਗੇ ਆ ਜੀ, ਸੁਰਿੰਦਰ ਤੇ ਮਨਜੀਤ, ਢਾਣੀ ਕੜਾਕਾ ਤੋਂ, ਜਿਨ੍ਹਾਂ ਤੇ ਅਸੀਂ ਜਿਹੜਾ ਹੈ 108/24 ਮੁਕੱਦਮਾ ਦਰਜ ਕੀਤਾ ਹੈ ਜੀ। ਚੋਰੀ ਜਿਹੜੀ ਹੈ ਜੰਗਲਾਤ ਮਹਿਕਮੇ ਦਾ ਜਿਹੜੇ ਸਫੈਦੇ ਜਿਹੜੇ ਉਹ ਚੋਰੀ ਕਰਕੇ ਉਹ ਵੇਚਣ ਦੀ ਕੋਸ਼ਿਸ਼ ਕਰ ਰਹੇ ਸੀ, ਜਿਨ੍ਹਾਂ ਨੂੰ ਅਸੀਂ ਮੌਕੇ ਤੇ ਕਾਬੂ ਕਰਕੇ ਨਾਲ ਰਿਕਵਰੀ ਕੀਤੀ ਹੈ ਜੀ। ਉਹਦੇ ਤਹਿਤ ਹੀ ਅਸੀਂ ਮੁਕੱਦਮਾ ਦਰਜ ਕੀਤਾ ਹੈ ਜੀ।
ਠੀਕ ਹੈ। ਸਰਕਾਰੀ ਸੰਪਤੀ ਸਰਕਾਰ ਦੀ ਹੁੰਦੀ ਆ, ਉਹਨੂੰ ਆਪਾਂ ਨੁਕਸਾਨ ਨਹੀਂ ਪਹੁੰਚਾ ਸਕਦੇ, ਪਰ ਜੇ ਨੁਕਸਾਨ ਪਹੁੰਚਾਉਂਦੇ ਆ ਤਾਂ ਇਸ ਤਰ੍ਹਾਂ ਪੁਲਿਸ ਵੱਲੋਂ ਕੇਸ ਵੀ ਦਰਜ ਕੀਤਾ ਜਾਂਦਾ ਹੈ। ਇਸ ਕਰਕੇ ਆਪਾਂ ਨੂੰ ਸਰਕਾਰੀ ਸੰਪਤੀ ਦਾ ਖਿਆਲ ਰੱਖਣਾ ਚਾਹੀਦਾ, ਨਾ ਕਿ ਉਸ ਦੀ ਚੋਰੀ ਕਰਨੀ ਚਾਹੀਦੀ ਆ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।